ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ, ਜਿੱਥੇ ਅੱਜ ਵੱਖ-ਵੱਖ ਪਾਰਟੀਆਂ ਦੇ ਆਗੂ ਦੇ ਨਾਲ ਜਿਹੜੀ ਤੁਹਾਡੀ ਮੁਲਾਕਾਤ ਕਰਵਾਈ ਹੈ। ਸੋ ਅੱਜ ਪਹੁੰਚੇ ਹਾਂ ਵਾਰਡ ਨੰਬਰ 14 ਦੇ ਵਿੱਚ, ਜਿੱਥੇ ਆਮ ਆਦਮੀ ਪਾਰਟੀ ਤੋਂ ਸਰਦਾਰ ਬਲਵੰਤ ਸਿੰਘ ਜੀ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਸੋ ਉਹ ਵੀ ਵਿਚਕਾਰ ਮੌਜੂਦ ਨੇ ਔਰ ਵਾਰਡ ਵਾਸੀ ਵੀ ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਜਿਹੜਾ ਉਹਨਾਂ ਨੂੰ ਵਾਰਡ ਦੇ ਵਿੱਚ ਰਿਸਪੌਂਸ ਮਿਲ ਰਿਹਾ ਔਰ ਕਿਸ ਤਰੀਕੇ ਨਾਲ ਜਿਹੜੇ ਕੰਮ ਨੇ ਉਹਨਾਂ ਨੇ ਕਰਵਾਉਣੇ ਨੇ।
ਮੇਰਾ ਨਾਮ ਬਲਵੰਤ ਸਿੰਘ ਆ ਜੀ।
ਜੀ।
ਵਾਰਡ ਨੰਬਰ 14 ਤੋਂ ਮੈਂ ਪਾਰਟੀ ਨੇ ਮੈਨੂੰ ਟਿਕਟ ਦਿੱਤੀ ਹੈ ਜੀ, ਆਮ ਆਦਮੀ ਪਾਰਟੀ ਤੋਂ। ਅਤੇ ਸਭ ਤੋਂ ਪਹਿਲਾਂ ਮੈਂ ਸਾਡੇ ਸੁਪਰੀਮੋ ਆਮ ਆਦਮੀ ਪਾਰਟੀ ਦੇ ਸ੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ, ਸਾਡੇ ਬਹੁਤ ਹੀ ਹਰਮਨ ਪਿਆਰੇ ਮੰਤਰੀ ਜੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਅਤੇ ਸਾਡੀ ਜ਼ਿਲ੍ਹੇ ਦੀ ਅਤੇ ਪੰਜਾਬ ਦੀ ਹਾਈ ਕਮਾਂਡ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਇੱਕ ਨਿਮਾਣੇ ਜਿਹੇ ਵਰਕਰ ਨੂੰ ਟਿਕਟ ਦੇ ਕੇ ਨਵਾਜਿਆ ਅਤੇ ਮੈਂ ਤਹਿ ਦਿਲੋਂ ਪਾਰਟੀ ਦਾ ਇੱਕ ਵਾਰ ਫਿਰ ਧੰਨਵਾਦ ਕਰਦਾ।
ਆਮ ਆਦਮੀ ਪਾਰਟੀ ਨੇ ਤੁਹਾਨੂੰ ਟਿਕਟ ਦੇ ਕੇ ਚੋਣ ਮੈਦਾਨ ਦੇ ਵਿੱਚ ਉਤਾਰਿਆ। ਵਾਰਡ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਨੇ, ਕਿਹੜੇ ਕਿਹੜੇ ਕੰਮ ਨੇ ਔਰ ਕਿਸ ਤਰ੍ਹਾਂ ਜਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਵਿਕਾਸ ਕਰੋਗੇ?
ਵਾਰਡ ਦੇ ਵਿੱਚ ਬਹੁਤ ਜ਼ਿਆਦਾ ਕੰਮ ਨੇ ਜੀ। ਇੱਕ ਤਾਂ ਜਿਹੜਾ ਸਾਡਾ ਵਾਰਡ ਆ, ਤਕਰੀਬਨ 14 ਨੰਬਰ ਕਲੋਨੀ ਹੈ, ਇਹਦੇ ਵਿੱਚ ਜਿਹੜੇ ਕੁਛ ਘਰ ਨੇ ਉਹ ਨਗਰ ਪੰਚਾਇਤ ਦੀ ਜਿਹੜੀ ਜ਼ਮੀਨ ਆ ਉਹਨਾਂ ਦੇ ਵਿੱਚ ਵਸੇ ਹੋਏ ਨੇ। ਪੰਚਾਇਤ ਦੀ ਪਹਿਲਾਂ ਜ਼ਮੀਨ ਹੁੰਦੀ ਸੀ ਉਹ, ਉਹਨਾਂ ਦੇ ਵਿੱਚ ਕੋਈ ਵੀ ਮਾਲਕੀ ਦੇ ਕਾਗਜ਼ ਕਿਸੇ ਕੋਲ ਨਹੀਂ ਹੈਗੇ। ਇਹ ਬਹੁਤ ਤਰਾਸਦੀ ਦੀ ਗੱਲ ਆ, ਕਿਉਂਕਿ ਬੜੀਆਂ ਸਰਕਾਰਾਂ ਆਈਆਂ, ਬੜੀਆਂ ਚਲੀਆਂ ਗਈਆਂ, ਉਹਨਾਂ ਨੇ ਬੜੇ ਵਾਅਦੇ ਕੀਤੇ ਜੀ, ਤੁਹਾਡਾ ਆਹ ਕਰ ਦਾਂਗੇ, ਉਹ ਕਰ ਦਾਂਗੇ, ਪਰ ਕਿਸੇ ਨੇ ਨਹੀਂ ਕੀਤਾ।
ਆਹ ਤੁਹਾਡੇ ਨਾਂ ਕਰਾਂਗੇ।
ਪਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਜਿਹੜੀ ਕਿ ਆਮ ਲੋਕਾਂ ਦੀ ਸਰਕਾਰ ਆ, ਅਤੇ ਉਹ ਆਮ ਆਦਮੀ ਪਾਰਟੀ ਦੇ ਅਸੀਂ ਮੰਤਰੀ ਸਾਹਿਬ ਦੇ ਵੀ ਧਿਆਨ ਦੇ ਵਿੱਚ ਲਿਆਂਦੀ ਆ ਗੱਲ, ਕਿਉਂਕਿ ਹੁਣ ਮੰਤਰੀ ਸਾਹਿਬ ਮਾਲ ਮੰਤਰੀ ਨੇ ਅਤੇ ਮੰਤਰੀ ਵੀ ਨੇ, ਸਰਕਾਰ ਵੀ ਆਪਣੀ ਆ। ਉਹ ਕਹਿੰਦੇ ਪਹਿਲ ਦੇ ਆਧਾਰ 'ਤੇ ਅਸੀਂ ਇਹ ਜਿਹੜੇ ਕੰਮ ਨੇ ਹੋਣ ਵਾਲੇ ਕਲੋਨੀਆਂ ਦੇ ਵਿੱਚ, ਜਿਵੇਂ ਆਪਾਂ ਨੂੰ ਮਾਲਕੀ ਦੇ ਜੇ ਹੱਕ ਮਿਲ ਜਾਣਗੇ ਤਾਂ ਸਭ ਤੋਂ ਵੱਡਾ ਕੰਮ ਆ, ਉਦੋਂ ਵੱਡਾ ਕੋਈ ਕੰਮ ਨਹੀਂ ਹੈ।
ਕਿੰਨਾ ਕੁ ਏਰੀਆ ਹੈ, ਕਿੰਨੇ ਕੁ ਵੋਟ ਹੈ ਇਹਦੇ ਵਿੱਚ?
ਇਹ ਤਕਰੀਬਨ 1000 ਵੋਟ ਆ ਜੀ, ਅਤੇ ਏਰੀਆ ਇੱਥੋਂ ਆ ਸਾਰਾ ਪ੍ਰੇਮ ਕਲੋਨੀ ਚਲੇ ਜਾਂਦਾ, ਥੋੜ੍ਹਾ ਜਿਹਾ ਪਿੰਡ ਅਨੰਦਪੁਰ ਦੇ ਵਿੱਚ ਦੋ ਤਿੰਨ ਗਲੀਆਂ ਹੈਗੀਆਂ ਜੀ।
ਵਾਰਡ ਦੇ ਵਿੱਚ ਇੱਕ ਪਾਰਕ ਵੀ ਹੈ ਵੱਡੀ, ਤੇ ਉਹ ਕਿੰਨੀ ਕੁ ਹੈ, ਕਿਸ ਤਰ੍ਹਾਂ ਦੀ ਜਿਹੜੀ ਪਾਰਕ ਆ ਬਣੇਗੀ ਤੇ ਉਹ ਕਿਸ ਤਰ੍ਹਾਂ ਦਾ ਹੈਗਾ?
ਹਾਂਜੀ, ਪਾਰਕ ਵੀ ਹੈ। ਉਹ ਵਧੀਆ ਜੀ, ਪਹਿਲਾਂ ਟੋਭਾ ਹੁੰਦਾ ਸੀ ਉੱਥੇ ਅਤੇ ਉਹ ਵਧੀਆ ਕੰਮ ਹੋਇਆ ਉਹਦੇ ਉੱਤੇ, ਕਿਉਂਕਿ ਟੋਭੇ ਦੇ ਉੱਤੇ ਪਾਰਕ ਬਣ ਗਈ ਹੈਗੀ। ਹੁਣ ਉਹਦੇ ਪਾਰਕ ਦੇ ਵਿੱਚ ਵੀ ਇੱਕ ਮਾਲੀ ਰੱਖਿਆ ਹੈਗਾ ਅਤੇ ਉਹਦੀ ਪ੍ਰੋਪਰ ਸਾਰਾ ਮਤਲਬ ਜਿਹੜੀ ਹੈਗੀ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਂਦਾ, ਅਤੇ ਲੋਕ ਬਾਹਰੋਂ ਆ ਕੇ ਸਾਹਨੇਵਾਲ ਤੋਂ, ਹੋਰ ਅਨੰਦਪੁਰ ਦੇ ਪਿੰਡ ਦੇ ਸਾਰੇ ਸੈਰ ਕਰਦੇ ਆ। ਬਹੁਤ ਵਧੀਆ ਮਤਲਬ ਬਣੀ ਹੋਈ ਹੈ
ਠੀਕ ਹੈ। ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਰੇ ਹੋ, ਵਾਰਡ ਵਾਸੀਆਂ ਨੂੰ ਕਿਸ ਤਰ੍ਹਾਂ ਅਪੀਲ ਕਰਦੇ ਹੋ, ਕੀ ਕਹੋਗੇ ਵਾਰਡ ਵਾਸੀਆਂ ਨੂੰ?
ਜੀ। ਦੇਖੋ ਜੀ, ਮੈਂ ਵਾਰਡ ਵਾਸੀਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਹੜੇ ਕਿ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ, ਜਿਵੇਂ ਆ ਭਾਈ ਸਾਹਿਬ ਨੇ ਮੇਰੇ ਸਾਡੇ ਸਤਪਾਲ ਸੱਤਾ ਜੀ, ਇਹ ਵੀ ਸਾਡੀ ਪਾਰਟੀ ਦੇ ਵਿੱਚ ਸੀਗੇ, ਅਸੀਂ ਦਾਅਵੇਦਾਰ ਸਾਰੇ ਹੀ ਸੀਗੇ। ਚਲੋ ਪਾਰਟੀ ਨੇ ਇੱਕ ਨੂੰ ਟਿਕਟ ਦਿੱਤੀ ਆ, ਇਹਨਾਂ ਦਾ ਸਾਰਿਆਂ ਦਾ ਮੇਰੇ ਨਾਲ ਮੇਰੇ ਹੱਥਾਂ 'ਚ ਸਪੋਰਟ ਆ ਸਾਰੀ, ਮਤਲਬ ਜਿਹੜੇ ਵਾਰਡ ਦੇ ਵਿੱਚ ਬੰਦੇ ਨੇ ਉਹ ਸਾਰੇ ਮੇਰੀ ਸਪੋਰਟ ਦਿੱਤੇ ਨੇ, ਅਤੇ ਖਾਸ ਤੌਰ 'ਤੇ ਇਹਨਾਂ ਦਾ ਮੈਂ ਜ਼ਿਕਰ ਕਰਦਾ ਕਿਉਂਕਿ ਨਾਲ ਮੇਰੇ ਚੱਲਦੇ ਆ ਹਰ ਵਕਤ।
ਸੋ ਵਾਰਡ ਵਾਸੀ ਸਰ ਕੀ ਕਹਿਣਾ ਚਾਹੁੰਦੇ ਹੋ? ਅੱਜ ਬਲਵੰਤ ਸਿੰਘ ਜੀ ਆਪਣੇ ਚੋਣ ਮੈਦਾਨ ਦੇ ਵਿੱਚ ਉਤਰੇ ਨੇ, ਕੀ ਕਹੋਗੇ?
ਹਾਂਜੀ, ਮੈਂ ਇਹ ਕਹਿਣਾ ਚਾਹੁੰਦਾ, ਜਿਹੜੀ ਬਲਵੰਤ ਸਿੰਘ ਨੇ ਗੱਲ ਕੀਤੀ ਆ ਤੇ ਮਤਲਬ ਮੈਂ ਵੀ ਉਹ ਗੱਲ 'ਤੇ ਹੀ ਪਹਿਰਾ ਦਿੰਦਾ ਆਪਣੀ ਦਾ।
ਸਾਡੀ ਇਹ ਡਿਮਾਂਡ ਆ, ਬਲਵੰਤ ਦੀ ਜਿਹੜੀ ਗੱਲ ਕੀਤੀ ਆ ਵੀ ਉਹ ਸਾਡੀ ਜੋ ਪਲਾਟ 9 ਲੱਗਣੇ ਚਾਹੀਦੇ। ਸਰਕਾਰਾਂ ਆਈਆਂ 'ਚ ਵਾਅਦੇ ਕੀਤੇ ਆ, ਨਹੀਂ ਪੂਰੇ ਹੋਏ ਅੱਜ ਤੱਕ ਕਈਆਂ ਤੋਂ। ਤੇ ਸਾਡੀ ਇਹ ਮੰਤਰੀ ਸਾਹਿਬ ਅੱਗੇ ਵੀ ਅਰਜ਼ ਆ। ਇੱਕ ਸਾਡਾ ਪ੍ਰਾਇਮਰੀ ਦਾ ਸਕੂਲ ਆ ਪੰਜਵੀਂ ਦਾ ਬਣਸਿਆ।
ਹਾਂਜੀ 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 ਉਹ ਵੀ ਜ਼ਰੂਰੀ ਹੈ।
ਇਹ ਛੋਟੇ ਛੋਟੇ ਬੱਚੇ ਨੇ, ਦੇਖੋ ਕੱਲ੍ਹ ਨੂੰ ਸਾਡੀ ਜ਼ਿੰਦਗੀ ਰਹੂਗੀ, ਅਸੀਂ ਦੇਖਾਂਗੇ, ਕੋਈ ਬੇਟੇ ਪੋਤੇ ਰੋਡ ਤੋਂ ਬਚਣਗੇ। ਸਾਨੂੰ ਇਹ ਅਰਜ਼ ਆ, ਪ੍ਰਾਇਮਰੀ ਦਾ ਸਕੂਲ, ਇੱਕ ਮੈਡੀਕਲ ਜਿਹੜਾ ਪਵੇਂ ਗਿਆ ਉਹ ਇੱਥੇ ਆ ਜਾਵੇ ਕਲੋਨੀ 'ਚ।
ਹਾਂ, ਉਹ ਵੀ ਇੱਥੇ ਆਵੇ
ਇਹ ਦੋ ਚੀਜ਼ਾਂ ਦੀ ਮੇਰੀ ਡਿਮਾਂਡ ਸਤਪਾਲ ਕਰਨੀ ਨਾ, ਠੀਕ ਆ? ਕਿਉਂ ਕੋ ਨਹੀਂ?
ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ।
ਹਾਂ, ਮਹੱਲੇ ਨੂੰ ਸਹੂਲਤਾਂ ਹੋਵੇ, ਕਮੇਟੀ ਦੀ ਜਗ੍ਹਾ ਪਈ ਆ, ਕਮਰੇ ਪਏ ਆ, ਜਗ੍ਹਾ ਹੈਗੀ, ਉੱਥੇ ਸਕੂਲ ਬਣਾਇਆ ਜਾਵੇ ਪ੍ਰਾਇਮਰੀ।
ਗਰਾਊਂਡ ਪਈ ਆ, ਕਮੇਟੀ ਹੈਗੀ ਆ, ਸਾਰਾ ਕੁਝ ਬਣਿਆ।
ਹੋਰ ਕਿਸ ਤਰ੍ਹਾਂ ਕੀ ਦੇਖਦੇ ਹੋ, ਕਿਹੜੇ ਮੁੱਦੇ ਨੇ ਵਾਰਡ ਦੇ ਵਿੱਚ, ਕਿਹੜੇ ਇਸ ਤਰ੍ਹਾਂ ਦੇ ਕੰਮ ਨੇ ਜਿਹੜੇ ਕਰਾਉਣੇ?
ਮੁੱਦੇ ਏਦਾਂ ਨੇ ਜਿਹੜੇ ਬਣ ਸਿੰਘ ਨੇ ਕਹੇ ਨੇ। ਹਾਂਜੀ।